Speaker ਸਾਹਿਬ, ਤੁਹਾਡੇ ਨਾਲੋਂ ਜ਼ਿਆਦਾ ਤਜਰਬੇਕਾਰ ਤੇ ਸਿਆਣਾ ਇਸ ਹਾਊਸ 'ਚ ਕੋਈ ਨਹੀਂ।
ਮਹਾਰਾਜ,
ਅਸੀਂ ਤੇ ਥੱਲੇ ਬੈਠੇ ਆ, ਤੁਸੀਂ 30 ਫੁੱਟ ਸਾਡੇ ਤੋਂ ਉੱਤੇ ਬੈਠੇ, ਤੋ ਤੁਹਾਡਾ ਬਰਡਸ ਵਿਊ ਹੈ।
ਉਹ ਤੁਸੀਂ ਬਿਠਾਇਆ ਜੀ।
ਇਹਦੇ ਤੇ ਜਿੰਨਾ ਥੋੜਾ ਬੋਲੀਏ ਉਨਾ ਹੀ ਚੰਗਾ। ਹੁਣ ਜਿਹੜੀ ਗੱਲ ਵਿਚਾਰੇ ਉਹ ਕਰਨਾ ਚਾਹੁੰਦੇ 2.5 ਸਾਲਾਂ ਦੀ, ਉਹਦਾ ਤੇ ਤੁਸੀਂ ਮੌਕਾ ਨਹੀਂ ਦਿੱਤਾ ਕੁੰਵਰ ਵਿਜੇ ਪ੍ਰਤਾਪ ਨੇ, ਡਾਹਤਾ ਦੂਜੇ ਕੰਮ ਨੂੰ। ਹੁਣ ਗੱਲ ਇਸ ਤਰ੍ਹਾਂ ਹੈ, ਇੱਕ ASI ਨੂੰ ਜਿਹਦੇ ਕੋਲ ਇੱਕ ਗੈਂਗਸਟਰ ਦੇ ਸਿੱਧੇ ਪੈਸੇ ਜਮ੍ਹਾਂ ਹੋਏ, ਉਹ ਤੇ ਅੱਧਾ ਘੰਟਾ ਵੀ ਸਰਵਿਸ 'ਚ ਨਹੀਂ ਰਹਿਣਾ ਚਾਹੀਦਾ ਜੀ। He should have been immediately dismissed. Proceeding should have started against him. ਤਾਂ ਮੈਂ ਇਹ ਸਮਝਣਾ ਕਿ ਇਹਦੇ ਵਿੱਚ ਤੁਸੀਂ ਸਿੱਧਾ ਕੋਈ ਹੁਕਮ ਜਾਰੀ ਕਰੋ, ਕੋਈ ਕਰਵਾਓ ਕਾਰਵਾਈ। ਤੇ ਨਾਲ ਹੀ ਇਹਦੇ ਨਾਲ ਨਾਲ ਜਿਹੜੀ ਵੇਖੋ ਮੈਂ ਗੱਲ ਬਿਸ਼ਨੋਈ ਦੀ ਕੀਤੀ ਸੀ, ਇੱਕ ਪੁਲਿਸ ਸਟੇਸ਼ਨ 'ਚ ਇੱਕ ਐਸਪੀ ਬੈਠ ਕੇ ਆਪਣੇ ਟੈਲੀਫੋਨ ਤੋਂ 1 ਘੰਟੇ ਦੀ ਇੰਟਰਵਿਊ ਕਰਵਾਉਂਦਾ, ਉਸ ਅਫਸਰ ਨੂੰ ਤੇ ਐਸਪੀ ਨੂੰ ਕਿਸੇ ਨੇ ਪੁੱਛਿਆ ਨਹੀਂ।
Thank
ਇੱਕ ASI ਨੂੰ ਛੋਟੇ ਜਿਹੇ ਨੂੰ ਝਾੜ ਵੀ ਕੱਢਾਂਗੇ ਤੇ ਫਰਕ ਕੋਈ ਨਹੀਂ ਪਏਗਾ। ਜਾਂ ਤੇ ਜਿਹੜੀ ਇਹ ਕਾਰਵਾਈ should start from the top.
ਠੀਕ, Right,
ਹੁਣ ਚੀਫ ਮਿਨਿਸਟਰ ਸਾਹਿਬ ਨੂੰ ਦੋ ਸਵਾਲ ਪੁੱਛੇ, ਇਨਕਨਵੀਨੀਅੰਟ ਸਵਾਲ ਦਾ ਜਵਾਬ ਨਹੀਂ ਦਿੱਤਾ ਸਾ ਪ੍ਰਗਟ ਸਿੰਘ। ਬਾਬੇ ਤੇ ਐਕਸ਼ਨ 2.5 ਸਾਲਾਂ ਦਾ ਕਿਉਂ ਨਹੀਂ ਕੀਤਾ, ਉਹ ਕੀਤਾ ਨਹੀਂ।
thank you,
ਜਿਹੜਾ ਥੋੜਾ ਮੋਟਾ ਸੌਰ ਸਕਦਾ ਸੀ, ਅਗਲੇ ਹਫਤੇ 10 ਦਿਨ ਪਾ ਕੇ ਉੱਥੋਂ ਜਵਾਬ ਦੇ ਕੇ ਚਲੇ ਗਏ। ਸੋ ਇੱਥੇ ਕੰਮ ਹੀ ਇਸ ਕਿਸਮ ਦਾ ਚੱਲਦਾ। ਜਾਂ ਤੇ ਬਿਲਕੁਲ ਪੂਰਾ ਟਾਈਮ ਦਿਓ ਸਾਰਿਆਂ ਨੂੰ, 10-10 ਮਿੰਟ ਵੀ ਦਿਓ ਤਾਂ ਸਾਰਾ ਕੰਮ ਹੀ ਤੁਹਾਡੇ ਸਾਹਮਣੇ ਆ ਜਾਣਾ। ਤਾਂ ਮੇਰੀ ਗੁਜ਼ਾਰਿਸ਼ ਇੰਨੀ ਹੈ, ਇਸੇ ਗੱਲ ਕਾਰਨ ਹੀ ਮੈਂ ਰਿਕੁਐਸਟ ਕਰ ਰਿਹਾ ਸੀ ਕਿ ਜਿੰਨਾ ਵਕਤ ਵੱਧ ਦਓਗੇ, ਇੱਕ ਇੱਕ ਅਫਸਰ, ਇੱਕ ਇੱਕ ਮਹਿਕਮਾ, ਥ੍ਰੈਡ ਬੇਅਰ ਡਿਸਕਸ਼ਨ ਹੋਏਗੀ, ਤੁਹਾਡੇ ਸਾਹਮਣੇ ਆ ਜਾਏਗਾ sir.
thank you.
Thank you sir.